ਮਸ਼ਹੂਰ ਯੂਟਿਊਬਰ ਰਣਵੀਰ ਇਲਾਹਾਬਾਦੀਆ ਵੱਲੋਂ ਇੱਕ ਵਿਵਾਦਿਤ ਟਿੱਪਣੀ ਕੀਤੀ ਗਈ ਸੀ, ਜਿਸ ਤੋਂ ਬਾਅਦ ਉਹ ਮੁਸ਼ਕਲਾਂ ਦੇ ਵਿੱਚ ਘਿਰੇ ਹੋਏ ਸੀ ਤੇ ਇਸ ਨੂੰ ਲੈ ਕੇ ਹੀ ਉਹਨਾਂ ਨੇ ਸੁਪਰੀਮ ਕੋਰਟ ਦਾ ਦਰਵਾਜ਼ਾ ਜਿਹੜਾ ਖਟਖਟਾਇਆ ਸੀ ਤੇ ਅੱਜ ਸੁਪਰੀਮ ਕੋਰਟ ਨੇ ਵੀ ਉਹਨਾਂ ਨੂੰ ਫਟਕਾਰ ਲਗਾ ਦਿੱਤੀ ਹੈ, ਕਿਉਂਕਿ ਇਸੇ ਵਿਚਾਲੇ ਜਦੋਂ ਵਿਵਾਦਿਤ ਟਿੱਪਣੀ ਹੋਈ, ਕਾਫੀ ਐਫ ਆਈ ਆਰ ਉਹਨਾਂ ਉੱਤੇ ਦਰਜ ਹੋਈਆਂ ਦੇਸ਼ ਦੇ ਵੱਖੋ-ਵੱਖ ਇਲਾਕਿਆਂ ਤੋਂ, ਕਿਉਂਕਿ ਉਸ ਵੀਡੀਓ ਦੇ ਵਿੱਚ ਕਾਫੀ ਅਸ਼ਲੀਲ ਜਿਹੜਾ ਸਵਾਲ ਰਣਵੀਰ ਵੱਲੋਂ ਪੁੱਛਿਆ ਜਾਂਦਾ ਹੈ ਕੰਟੈਸਟੈਂਟ ਕੋਲੋਂ, ਜਿਸ ਦੀ ਕਲਿੱਪ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋਈ, ਜਿਸ ਤੋਂ ਬਾਅਦ ਕੰਟਰੋਵਰਸੀ ਹੋ ਗਈ। ਤੁਹਾਨੂੰ ਦੱਸ ਦਈਏ ਕਿ ਕਾਫੀ ਅਸ਼ਲੀਲ ਜਿਹੜਾ ਸਵਾਲ ਸੀ ਰਣਵੀਰ ਵੱਲੋਂ ਉਸ ਕੰਟੈਸਟੈਂਟ ਕੋਲੋਂ ਪੁੱਛਿਆ ਗਿਆ ਸੀ, ਜਿਸ ਤੋਂ ਬਾਅਦ ਇੰਡੀਆ ਗੋਟ latent ਦੇ ਜਿਹੜੇ ਪ੍ਰੋਡਿਊਸਰ ਸੀ ਤੇ ਹੋਰ ਵੀ ਸ਼ੋਅ ਦੇ ਹੋਸਟ ਸੀ, ਉਹਨਾਂ ਤੇ ਵੀ ਐਫ ਆਈ ਆਰ ਜਿਹੜੀਆਂ ਦਰਜ ਹੋਈਆਂ ਸੀ। ਇਸ ਨੂੰ ਲੈ ਕੇ ਸੁਪਰੀਮ ਕੋਰਟ ਨੇ ਰਣਵੀਰ ਇਲਾਹਾਬਾਦੀਆ ਨੂੰ ਫਟਕਾਰ ਲਗਾਈ ਹੈ। ਉਹਨਾਂ ਨੇ ਕਿਹਾ ਹੈ ਕਿ ਰਣਵੀਰ ਇਲਾਹਾਬਾਦੀਆ ਨੂੰ ਆਪਣੀ ਸੋਚ ਤੇ ਨਜ਼ਰ ਮਾਰਨ ਦੀ ਲੋੜ ਹੈ, ਉਹਨਾਂ ਦੀ ਸੋਚ ਕਾਫੀ ਗੰਦਗੀ ਦੇ ਨਾਲ ਭਰੀ ਹੋਈ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਰਣਵੀਰ ਫਿਲਹਾਲ ਕਿਤੇ ਵੀ ਵਿਦੇਸ਼ ਯਾਤਰਾ ਨਹੀਂ ਕਰ ਸਕਦੇ, ਦੇਸ਼ ਛੱਡ ਕੇ ਨਹੀਂ ਜਾ ਸਕਦੇ ਕੋਰਟ ਦੀ ਇਜਾਜ਼ਤ ਤੋਂ ਬਿਨਾਂ। ਉਹਨਾਂ ਨੇ ਰਣਵੀਰ ਦਾ ਜਿਹੜਾ ਪਾਸਪੋਰਟ ਹੈ ਉਹ ਪੁਲਿਸ ਹਿਰਾਸਤ ਦੇ ਵਿੱਚ ਜਮ੍ਹਾਂ ਕਰਵਾਉਣ ਨੂੰ ਕਿਹਾ ਹੈ। ਤੁਹਾਨੂੰ ਦੱਸ ਦਈਏ ਕਿ ਸੁਪਰੀਮ ਕੋਰਟ ਨੇ ਰਣਵੀਰ ਇਲਾਹਾਬਾਦੀਆ ਨੂੰ ਇੰਡੀਆਜ਼ ਗੋਟ latent ਸ਼ੋਅ ਵਿੱਚ ਮਹਿਮਾਨ ਵਜੋਂ ਸ਼ਾਮਿਲ ਹੋਣ ਦੌਰਾਨ ਉਸ ਦੀਆਂ ਅਸ਼ਲੀਲ ਟਿੱਪਣੀਆਂ ਨੂੰ ਲੈ ਕੇ ਭਾਰਤ ਭਰ ਵਿੱਚ ਦਰਜ ਕਈ ਐਫ ਆਈ ਆਰ ਅਰਜ਼ੀਆਂ ਦੇ ਸਬੰਧ ਵਿੱਚ ਗ੍ਰਿਫਤਾਰੀ ਤੋਂ ਅੰਤਰਿਮ ਸੁਰੱਖਿਆ ਪ੍ਰਦਾਨ ਕਰ ਦਿੱਤੀ ਗਈ ਹੈ। ਕਾਫੀ ਵੱਡੀ ਰਾਹਤ ਮਿਲਦੀ ਹੋਈ ਦਿਖ ਰਹੀ ਹੈ ਫਿਲਹਾਲ ਰਣਵੀਰ ਇਲਾਹਾਬਾਦੀਆ ਨੂੰ, ਕਿਉਂਕਿ ਵੱਖੋ ਵੱਖ ਦੇਸ਼ ਦੇ ਇਲਾਕਿਆਂ ਤੋਂ ਰਣਵੀਰ ਉੱਤੇ ਐਫ ਆਈ ਆਰ ਦਰਜ ਹੋਈਆਂ ਸੀ, ਕਿਉਂਕਿ ਲੋਕਾਂ ਵਿੱਚ ਕਾਫੀ ਰੋਸ ਸੀ ਜੋ ਉਹਨਾਂ ਵੱਲੋਂ ਬੋਲਿਆ ਗਿਆ ਉਸ ਕਲਿੱਪ ਦੇ ਵਿੱਚ ਕਾਫੀ ਹੀ ਜਿਹੜਾ ਕਮੈਂਟ ਸੀ ਵਲਗਰ ਸੀ, ਅਸ਼ਲੀਲ ਸੀ। ਇਸ ਤੋਂ ਬਾਅਦ ਹੀ ਤੁਹਾਨੂੰ ਦੱਸ ਦਈਏ ਕਿ ਹੁਣ ਸੁਪਰੀਮ ਕੋਰਟ ਨੇ ਇਸ ਚੀਜ਼ 'ਚ ਰਾਹਤ ਦਿੱਤੀ ਹੈ, ਫਿਲਹਾਲ ਕੋਈ ਗ੍ਰਿਫਤਾਰੀ ਨਹੀਂ ਹੋਵੇਗੀ ਰਣਵੀਰ ਦੀ। ਉੱਥੇ ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਸ਼ੋਅ ਇੰਡੀਆਜ਼ ਗੋਟ latent ਤੇ ਪ੍ਰਸਾਰਿਤ ਐਪੀਸੋਡ ਦੇ ਆਧਾਰ ਤੇ ਉਹਨਾਂ ਵਿਰੁੱਧ ਕੋਈ ਹੋਰ ਐਫ ਆਈ ਆਰ ਦਰਜ ਨਹੀਂ ਕੀਤੀ ਜਾਵੇਗੀ। ਸੁਪਰੀਮ ਕੋਰਟ ਨੇ ਉਹਨਾਂ ਨੂੰ ਆਪਣਾ ਪਾਸਪੋਰਟ ਜਿਹੜਾ ਪੁਲਿਸ ਕੋਲ ਜਮ੍ਹਾਂ ਕਰਵਾਉਣ ਲਈ ਕਿਹਾ ਤੇ ਨਾਲ ਹੀ ਕਿਹਾ ਕਿ ਉਹ ਅਦਾਲਤ ਦੀ ਇਜਾਜ਼ਤ ਤੋਂ ਬਿਨਾਂ ਦੇਸ਼ ਨਹੀਂ ਛੱਡ ਸਕਦੇ। ਫਿਲਹਾਲ ਉਹ ਕੋਈ ਵੀ ਜਿਹੜੀ ਵਿਦੇਸ਼ੀ ਯਾਤਰਾ ਨੇ ਉਹ ਬਿਨਾਂ ਪੁਲਿਸ ਤੇ ਕੋਰਟ ਦੀ ਇਜਾਜ਼ਤ ਤੋਂ ਬਿਨਾਂ ਨਹੀਂ ਕਰ ਸਕਦੇ, ਰੋਕ ਲਗਾ ਦਿੱਤੀ ਗਈ ਇਸ ਚੀਜ਼ ਨੂੰ ਵੀ ਲੈ ਕੇ। ਉੱਥੇ ਸੁਪਰੀਮ ਕੋਰਟ ਨੇ ਇਲਾਹਾਬਾਦੀਆ ਨੂੰ ਕਿਹਾ ਹੈ ਕਿ ਸਮਾਜ ਦੇ ਕੁਝ ਸਵੈ ਵਿਕਸਿਤ ਮੁੱਲ ਹਨ, ਤੁਹਾਨੂੰ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ। ਫਟਕਾਰ ਵੀ ਲਗਾਈ ਹੈ ਨਾਲ ਦੀ ਨਾਲ। ਉੱਥੇ ਹੀ ਸੁਪਰੀਮ ਕੋਰਟ ਨੇ ਰਣਵੀਰ ਇਲਾਹਾਬਾਦੀਆ ਨੂੰ ਕਿਹਾ ਕਿ ਪ੍ਰਗਟਾਵੇ ਦੀ ਆਜ਼ਾਦੀ ਦੇ ਨਾਮ ਤੇ ਕਿਸੇ ਨੂੰ ਸਮਾਜ ਦੇ ਨਿਯਮਾਂ ਦੇ ਵਿਰੁੱਧ ਕੁਝ ਵੀ ਕਹਿਣ ਦੀ ਇਜਾਜ਼ਤ ਨਹੀਂ ਹੈ। ਤੁਸੀਂ ਆਪਣੀ ਸਵੈ ਸੀਮਾ ਦੇ ਵਿੱਚ ਰਹਿ ਕੇ ਕੁਝ ਗੱਲਾਂ ਕਹਿ ਸਕਦੇ ਹੋ, ਪਰ ਅਜਿਹੀਆਂ ਅਸ਼ਲੀਲ ਗੱਲਾਂ ਕਰਨਾ ਸਮਾਜ ਦੀ ਨੈਤਿਕਤਾ ਤੇ ਬਿਲਕੁਲ ਹੀ ਸ਼ਰਮਸਾਰ ਕਰਨ ਵਾਲੀਆਂ ਨੇ। ਤੇ ਕਾਫੀ ਜਿਹੜੀ ਕਿ ਸੁਪਰੀਮ ਕੋਰਟ ਵੱਲੋਂ ਰਣਵੀਰ ਇਲਾਹਾਬਾਦੀਆ ਨੂੰ ਅੱਜ ਸੁਣਵਾਈ ਹੋਈ ਇਸ ਮਾਮਲੇ ਤੇ ਫਟਕਾਰ ਵੀ ਲਗਾਈ ਗਈ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਹੁਣ ਰਣਵੀਰ ਨੂੰ ਥੋੜੀ ਰਾਹਤ ਵੀ ਮਿਲਦੀ ਹੋਈ ਦਿਖ ਰਹੀ ਹੈ, ਕਿਉਂਕਿ ਜਦੋਂ ਉਹਨਾਂ ਦੀ ਵਿਵਾਦਿਤ ਜਿਹੜੀ ਟਿੱਪਣੀ ਹੈ ਉਸ ਦੀ ਕਲਿੱਪ ਵਾਇਰਲ ਹੁੰਦੀ ਹੈ ਤਾਂ ਉਸ ਤੋਂ ਬਾਅਦ ਹਰ ਪਾਸੇ ਰਣਵੀਰ ਨੂੰ ਟਰੋਲ ਕੀਤਾ ਜਾਂਦਾ ਹੈ। ਲੋਕਾਂ ਵਿੱਚ ਕਾਫੀ ਗੁੱਸਾ ਸੀ ਕਿਉਂਕਿ ਉਹਨਾਂ ਵੱਲੋਂ ਕਾਫੀ ਹੀ ਜਿਹੜੀ ਅਸ਼ਲੀਲ ਗੱਲ ਕਰ ਦਿੱਤੀ ਗਈ ਸੀ ਉਸ ਵੀਡੀਓ ਦੇ ਵਿੱਚ। ਤੇ ਹੁਣ ਜਿਹੜਾ ਕਿ ਸੁਪਰੀਮ ਕੋਰਟ ਨੇ ਵੀ ਇਸ ਫੈਸਲੇ ਉੱਤੇ ਅੱਜ ਸੁਣਵਾਈ ਸੁਣਵਾਈ ਹੈ। ਉੱਥੇ ਹੀ ਸੁਪਰੀਮ ਕੋਰਟ ਨੇ ਅੱਜ ਇਸ ਫੈਸਲੇ ਉੱਤੇ ਸੁਣਵਾਈ ਕੀਤੀ ਹੈ ਤੇ ਫਿਲਹਾਲ ਰੋਕ ਲਗਾ ਦਿੱਤੀ ਗਈ ਹੈ, ਪਰ ਉੱਥੇ ਹੀ ਰਣਵੀਰ ਨੂੰ ਹੋਰ ਜਿਹੜੀਆਂ ਚੀਜ਼ਾਂ ਦੇ ਵਿੱਚ ਮਨਾਹੀ ਕਰ ਦਿੱਤੀ ਗਈ ਹੈ ਤੇ ਫਟਕਾਰ ਵੀ ਲਗਾਈ ਗਈ।